ਅਰੇ ਚੱਪਲਾਂ ਪਈਆਂ ਪਿੱਛੇ, ਉਹ ਦੇਖਦੀ ਨਹੀਂ। ਅੱਛਾ, ਕੋਈ ਨੀ।
ਗੱਫੇ ਛਕੋ ਬਣਾ ਕੇ, ਉਹ ਬੈਰੀ ਮਾਰੋ ਜਗਾ ਕੇ। ਉਹ ਸਿੰਘਾਂ ਨੇ ਛੱਡਿਆ ਗੋਲਾ, ਨਾ ਛੱਡੀ ਮਸੀਤ ਨਾ ਛੱਡਿਆ ਕੋਲਾ। ਭੱਜ ਲਾ ਕਾਰੀਆ ਕੰਨਾਂ ਤੋਂ ਬੋਲਾ, ਉਹ ਕੀ ਲੈਣਾ ਸਿੰਘਾਂ ਨਾਲ ਲੜ ਕੇ, ਦਿਨ ਕੱਟ ਲਾ ਤੂੜੀ ਵਾਲੇ ਵੜ ਕੇ। ਆਜੂ ਛਿਆਨਵੇਂ ਕਰੋੜੀ ਫੌਜ ਚੜ ਕੇ, ਲੈ ਜੂ ਲੰਡੀ ਪੁੱਚੀ ਨੂੰ ਫੜ ਕੇ, ਸਿੰਘ ਰੜੇ ਮੈਦਾਨੀ ਗੜ ਕੇ।
ਸਤਿ ਸ੍ਰੀ ਅਕਾਲ।
ਉਹ ਕੌਮ ਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ, ਉਹ ਜੇ ਨੀਹਾਂ 'ਚ ਚਿਣੇ ਦੁਲਾਰੇ ਨਾ ਹੁੰਦੇ। ਉਹ ਮੰਦਰਾਂ ਸ਼ਿਵਾਲਿਆਂ 'ਚ ਵੱਜਦੇ ਨਾ ਸੈਣੇ, ਜੇ ਵੱਜੇ ਰਣਜੀਤ ਨਗਾਰੇ ਨਾ ਹੁੰਦੇ। ਉਹ ਹਿੰਦੀ ਨਾ ਹੁੰਦੀ, ਹਿੰਦੂ ਨਾ ਹੁੰਦੇ, ਉਹ ਹਿੰਦੁਸਤਾਨੀ ਅੱਜ ਸਾਰੇ ਨਾ ਹੁੰਦੇ। ਉਹ ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਕੌਮ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ।
ਸਤਿ ਸ੍ਰੀ ਅਕਾਲ।
ਉਹ ਖਾਲਸਾ ਆਜ਼ਾਦ ਹੈ, ਆਜ਼ਾਦ ਰਹੂਗਾ। ਉਹ ਸਿੰਘਾਂ ਨੂੰ ਸ਼ਹੀਦੀਆਂ ਤੇ ਨਾਜ਼ ਰਹੂਗਾ। ਉਹ ਜਿਹਨੇ ਵੀ ਵਧੀਕੀ ਕੀਤੀ, ਇੱਕ ਗੱਲ ਸੋਚ ਲੈਣ, ਉਹ ਸੂਦ ਨਾਲ ਮੁੜਦਾ ਵਿਆਜ ਰਹੂਗਾ।
ਸਤਿ ਸ੍ਰੀ ਅਕਾਲ।
ਉਹ ਨਾ ਪਹਿਲਾਂ ਵਰਗਾ ਪੰਜਾਬ ਰਿਹਾ, ਨਾ ਬੋਹੜਾਂ ਦੀਆਂ ਛਾਵਾਂ। ਉਹ ਇੱਥੋਂ ਦੇ ਪੁੱਤ ਨਸ਼ਿਆਂ ਪੈ ਗਏ, ਨਾ ਪਹਿਲਾਂ ਵਰਗੀਆਂ ਮਾਵਾਂ। ਉਹ ਹੁਣ ਤੁਸੀਂ ਭੁੱਲ ਜਾਓ ਵੀ ਦੁਨੀਆ ਥੋਥੋਂ ਕੰਬੂਗੀ। ਉਹ ਲੱਕ ਅਠਾਈ ਕਿੱਥੋਂ ਭਿੰਡਰਾਂ ਵਾਲਾ ਜੰਮੂਗੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।